ਪਰ ਭਰਾਵੋ, ਆਪਾਂ ਇਹ ਪੰਜਾਬ ਨੂੰ ਮੈਂ ਵਾਰ-ਵਾਰ ਕਹਿਣਾ, ਕਿਸੇ ਲੀਹ ਤੇ ਚੜਾਉਣਾ। ਬਦਲਾਅ ਤੁਸੀਂ ਦੇਖ ਲਿਆ, ਬਦਲਾਅ ਬਦਲਾਖੋਰੀ 'ਚ ਬਦਲ ਗਿਆ ਯਾਰ। ਇਹੀ ਸੰਤਾਪ ਦੇ ਜਿਹੜੇ ਝੱਲਦੇ ਸੀ ਲੋਕ, ਝੂਠੇ ਮੁਕੱਦਮੇ, ਪੁਲਿਸ ਦੀਆਂ ਕੁੱਟਾਂ, ਜੇਲ੍ਹਾਂ, ਥਾਣਾ ਤਸ਼ੱਦਦ, ਇਹ ਤੋਂ ਅੱਕੇ ਹੋਏ ਲੋਕਾਂ ਨੇ ਲਿਆਂਦਾ ਸੀ। ਇਹ ਸਾਰਿਆਂ ਨੂੰ ਟੱਪ ਗਿਆ, ਇਹ ਸਾਰਿਆਂ ਨੂੰ ਮਾਤ ਪਾਉ, ਤੁਸੀਂ ਦੇਖ ਲਿਓ। ਪਾਤੀ ਪਾ ਦਿੱਤੀ ਯਾਰ, ਹਜੇ 2 ਸਾਲ ਵੀ ਨਹੀਂ ਹੋਏ, ਪਾਤੀ ਮਾਤ। ਸੋ ਇਸ ਕਰਕੇ ਮੇਰਾ ਵੀ ਸਟੇਜ ਦੀ ਕਾਰਵਾਈ ਲਗਾਤਾਰ ਚੱਲਦੀ ਰਹੂ, ਸੁਣਦੇ ਰਹੋ। ਕੋਈ ਨਾ ਕੋਈ ਇੱਥੇ ਫੈਸਲਾ ਅੱਜ ਕਰਕੇ ਜਾਵਾਂਗੇ, ਨਹੀਂ ਹੁੰਦਾ ਤਾਂ ਫਿਰ ਲੰਮਾ ਚੱਲੂਗਾ। ਇਹਨਾਂ ਨੂੰ ਕਹਿਣਾ ਭਾਈ ਜੋ ਤੁਸੀਂ ਕਰਨਾ ਚਾਹੁੰਦਾ ਪ੍ਰਸ਼ਾਸਨ ਤੁਹਾਨੂੰ ਖੁੱਲੀ ਛੁੱਟੀ ਹੈ, ਗੋਲੀਆਂ ਮਾਰ ਦਿਓ, ਡਾਂਗਾ ਮਾਰ ਦਿਓ, ਬੁਛਾੜਾਂ ਪਾਣੀ ਦੀਆਂ ਮਾਰ ਦਿਓ, ਜੋ ਕਰਨਾ ਕਰ ਲਓ, ਪਰ ਇਹ ਭੁੱਲ ਜਿਓ ਵੀ ਜਿਉਂਦਿਆਂ ਜੀ ਸਾਡੀ ਆਵਾਜ਼ ਨਹੀਂ ਦੱਬ ਸਕਦੇ।
ਸਤਿ ਸ੍ਰੀ ਅਕਾਲ। ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ, ਜਿੰਦਾਬਾਦ।
ਨੌਜਵਾਨੋਂ, ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ। ਜੀਰੇ ਦੇ ਵਿੱਚ ਅੱਜ ਤੋਂ 20 ਕੁ ਦਿਨ ਪਹਿਲਾਂ ਦੋ ਮੁੰਡਿਆਂ ਦਾ ਐਨਕਾਊਂਟਰ ਹੋਇਆ। ਉਹਦੇ ਵਿੱਚ ਇੱਕ ਮੁੰਡਾ ਉਹ ਮਾਰਿਆ ਗਿਆ ਜਿਹਦੇ ਉੱਤੇ ਇੱਕ ਵੀ ਮੁਕੱਦਮਾ 751 ਦਾ ਵੀ ਦਰਜ ਨਹੀਂ ਸੀ। ਉਹਨੂੰ ਵੀ ਗੈਂਗਸਟਰ ਕਹਿ ਕੇ ਮਾਰਿਆ। ਉਹ ਗਰੀਬ ਪਰਿਵਾਰ ਵਿਚਾਰਾ ਸਾਹਮਣੇ ਵੀ ਆਇਆ, ਪਰ ਉਹਦੀ ਆਵਾਜ਼ ਦੱਬ ਦਿੱਤੀ ਗਈ ਹੈ। ਇਹਦਾ ਬਹਾਨਾ ਚਲੋ ਇੱਕ ਆ ਬਾਈ, ਪੈਸੇ ਡਿੱਗੇ ਆ ਕਿਸੇ ਦੇ ਭਾਈ, ਕਿੰਨੇ ਪੈਸੇ ਬਾਈ? ਆ ਦੇ ਦਿਓ ਬਾਈ, ਆ ਦੇ ਦਿਓ ਬਾਈ। ਤੇ ਮੋਬਾਈਲ ਵੀ ਹੈ, ਇੱਕ ਮੋਬਾਈਲ ਆ ਬਾਈ, ਇਹ ਫੜ ਲਓ ਕਿਸੇ ਕੋਲ, ਇੱਥੇ ਆਇਆ ਸਾਨੂੰ ਕਿਸੇ ਨਿਕਲ ਗਿਆ। ਹੁਣ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਭਾਨਾ ਦਾ ਚਲੋ ਇੱਕ ਚਿਹਰਾ ਸੀ, ਲੋਕਾਂ ਨਾਲ ਖੜਦਾ ਸੀ, ਠੱਗ ਏਜੰਟਾਂ ਦੇ ਖਿਲਾਫ ਭਾਨਾ ਲੜਿਆ। ਉਹਨਾਂ ਪਤਾ ਨਹੀਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਭਾਨੇ ਨੇ ਵਾਪਸ ਕਰਾਇਆ। ਜਿਹੜਾ ਕੰਮ ਇਹ ਕਹਿੰਦੇ ਭਾਨਾ ਕੌਣ ਹੁੰਦਾ ਹੈ? ਭਾਨਾ ਕਹਿੰਦੇ ਸਰਕਾਰ ਨੂੰ ਚੈਲੰਜ ਕਰਦਾ ਹੈ। ਯਾਰ ਭਾਨੇ ਝੋਟੇ ਲੱਖੇ ਪੈਦਾ ਕਿਉਂ ਹੋਣ ਜੇ ਕੰਮ ਸਰਕਾਰਾਂ ਕਰਦੇ ਨੇ ਬਾਈ? ਅਸੀਂ ਕਹਿੰਦੇ ਆ 14,000 ਕਰੋੜ ਦੀ ਠੱਗੀ ਹੈ ਪੰਜਾਬ, 14,000 ਕਰੋੜ ਦੀ, ਤੇ ਹਜ਼ਾਰਾਂ ਏਜੰਟਾਂ ਜਿਹੜੇ ਬਿਨਾਂ ਲਾਇਸੈਂਸ ਤੋਂ ਬੈਠੇ ਐ, ਤੇ ਲਾਇਸੈਂਸ ਦੇਣਾ ਕਿਹਨੇ ਹੁੰਦਾ ਹੈ? ਸੂਬਾ ਸਰਕਾਰ ਨੇ।
ਪਰਸੋਂ ਬੋਲ ਰਿਹਾ ਪੰਜਾਬ ਦਾ ਮੁੱਖ ਮੰਤਰੀ ਕਿ ਜੀ ਮੈਂ ਸਭ ਤੋਂ ਜ਼ਿਆਦਾ ਪਾਰਲੀਮੈਂਟ ਦੇ ਵਿੱਚ ਠੱਗ ਏਜੰਟਾਂ ਦੇ ਖਿਲਾਫ ਬੋਲਿਆ। ਤੂੰ ਤਾਂ ਭਾਈ ਬਹੁਤ ਗੱਲਾਂ ਬੋਲਦਾ ਰਿਹਾ, ਤੂੰ ਤਾਂ ਕਹਿੰਦੇ ਗਨਮੈਨਾਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਫੋਟੋਆਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਚਿੱਟੇ ਦੇ ਖਿਲਾਫ ਵੀ ਬੋਲਦਾ ਰਿਹਾ। ਇੱਕ ਵੀ ਕਾਰਵਾਈ 21-22 ਮਹੀਨਿਆਂ ਚ ਸਰਕਾਰ ਨੂੰ ਹੋ ਗਏ, ਇੱਕ ਵੀ ਕਾਰਵਾਈ ਦੱਸ ਦਿਓ ਕਿਸੇ ਝੂਠੇ ਠੱਗ ਏਜੰਟ ਦੇ ਉੱਤੇ ਕੋਈ ਕਾਰਵਾਈ ਮੁਕੱਦਮਾ ਦਰਜ ਹੋਇਆ ਜਾਂ ਲੱਖ ਰੁਪਈਆ ਛੱਡੋ 50,000 10,000 ਵੀ ਸਰਕਾਰ ਨੇ ਵਾਪਸ ਕਰਾਇਆ। ਇਹ ਕੰਮ ਫਿਰ ਭਾਨੇ ਦਾ ਕਿ ਸਰਕਾਰ ਦਾ? ਅੱਕੇ ਹੋਏ ਲੋਕ, ਥੱਕੇ ਹੋਏ ਲੋਕ ਜਾਂਦੇ ਆ ਪੁਲਿਸਾਂ ਕੋਲੇ, SHO ਕੋਲੇ, SSPਆਂ ਕੋਲੇ ਜਾਂਦੇ ਆ, ਮੰਤਰੀ MLA ਕੋਲੇ ਕਿ ਸਾਨੂੰ ਜੀ ਇਨਸਾਫ ਦਿਓ, ਠੱਗੀ ਵੱਜ ਗਈ। ਉਹ ਕਹਿੰਦੇ ਸਾਨੂੰ ਪੁੱਛ ਕੇ ਦਿੱਤੇ ਸੀ। ਮੈਨੂੰ ਆਹ ਜਵਾਬ ਮਿਲਦਾ। ਅੱਛਾ ਤੁਸੀਂ ਹੋਰ ਦੇਖ ਲਓ, ਤੁਹਾਡੇ ਨਾਲ ਠੱਗੀ ਵੱਜ ਜੇ, ਠੱਗੀ ਵੱਜ ਜੇ, ਤੁਸੀਂ ਦਰਖਾਸਤ ਦਿਓ ਕਿ ਸਾਨੂੰ 5, 50, 25 ਠੱਗੀ ਵੱਜ ਗਈ ਲੱਖ ਦੀ ਜੀ। ਉਹ ਕਹਿਣਗੇ ਲਿਆਓ ਦਰਖਾਸਤ ਦੇ ਦਿਓ, ਸਿੱਧਾ ਪਰਚਾ ਨਹੀਂ ਹੁੰਦਾ ਇਹ 'ਚ, ਪੜਤਾਲ ਹੋਊਗੀ। ਭਾਨੇ ਦੇ ਪਹਿਲਾ ਪਰਚਾ 10,000 ਫਰੋਤੀ ਦਾ, ਕੋਈ ਪੜਤਾਲ ਨਹੀਂ, ਚਲੋ ਅੰਦਰ ਚੱਕ ਕੇ। ਦੂਜਾ ਪਰਚਾ ਚੈਨੀ ਖੋਹਣ ਦਾ ਪਟਿਆਲੇ ਚੋਰ ਮਾਰ ਤੇ, ਤੀਜਾ ਪਰਚਾ ਮੋਹਾਲੀ, ਚੌਥਾ ਹਬੋਰ, ਪੰਜਵਾਂ ਰੂੜੇ ਕੇ, ਛੇਵਾਂ ਮਹਿਲ ਕਲਾਂ।
ਹਲੋ ਵੀਰੋ ਇਧਰ।
ਪਤਾ ਨਹੀਂ ਪੰਜਾਬ ਦਾ ਕੋਈ ਥਾਣਾ ਨਹੀਂ ਛੱਡਿਆ ਯਾਰ ਜਿੱਥੇ ਪਰਚਾ ਨਹੀਂ ਦੇਣਾ ਸੀ।
ਇੱਕ ਬਾਈ ਲੱਖੇ ਨਾ ਖਬਰ ਚੱਲਦੀ ਸੀ ਵੀ ਜਿੱਦੇ ਆਪਣਾ ਇਕੱਠ ਸੀ 29 ਤਰੀਕ ਨੂੰ, ਕਹਿੰਦੇ ਵੀ 20 ਲੱਖ ਰੁਪਇਆ ਇਕੱਠਾ ਹੋਇਆ ਤੁਹਾਨੂੰ, ਕਹਿੰਦੇ ਵੀ ਕਰੋੜਾਂ ਰੁਪਇਆ, ਪਤਾ ਨਹੀਂ ਕਿਹੜਾ ਚੈਨਲ ਸੀ ਉਹ, DH7 ਪਤਾ ਨਹੀਂ 5, ਇਹੋ ਜਿਹਾ ਕੋਈ ਚੈਨਲ ਸੀ।
ਬਾਈ ਮੈਂ ਸਾਰੀਆਂ ਗੱਲਾਂ ਦੇ ਜਵਾਬ ਦੂੰ, ਸਵਾਲ ਕਰੀ ਚੱਲਿਓ, ਅੱਜ ਖੁੱਲਾ ਟਾਈਮ ਹੈ ਆਪਣੇ ਕੋਲੇ।
ਨਾ ਬਈ ਸਵਾਲ ਨਹੀਂ, ਗੁੱਸਾ, ਇਹ ਗੱਲ ਦਾ ਗੁੱਸਾ ਆਪਾਂ ਨੂੰ ਵੀ ਕਿਹੋ ਜਿਹੀ ਚੀਜ਼ ਚਲਾਈ ਜਾਂਦੇ ਕਰ।
ਨਹੀਂ ਉੱਥੇ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਸਰਕਾਰ ਦੇ ਪਾਲਤੂ ਹੈ, ਜਿਹੜੇ ਸਰਕਾਰ ਦੇ ਰੱਖੇ ਹੋਏ ਬੰਦੇ ਆ, ਇਹਨਾਂ ਦਾ ਮੀਡੀਆ ਸੈੱਲ ਹੈ, IT cell ਹੈ, ਇਹਨਾਂ ਦਾ ਖਰੀਦੇ ਹੋਏ ਚੈਨਲ ਹੈ, ਉਹਨਾਂ ਨੇ ਲਗਾਤਾਰ ਭਾਨੇ ਦੀਆਂ ਪੁਰਾਣੀਆਂ ਵੀਡੀਓ ਕੱਢ ਕੇ ਚਲਾਈਆਂ। ਇਹ ਗਾਲਾਂ ਕੱਢਦਾ ਜੀ, ਮੰਨਦੇ ਆ ਭਾਨੇ ਦਾ ਪਿਛੋਕੜ ਸੀ ਇੱਕ। ਮੇਰਾ ਮਿੱਤਰ ਆ, ਤੁਹਾਡਾ ਸਾਰਿਆਂ ਦਾ ਮਿੱਤਰ ਆ ਭਾਨਾ। ਮੈਂ ਬਹੁਤ ਵਾਰੀ ਘੂਰਿਆ, ਮੈਂ ਕਿਹਾ ਭਾਨੇ ਸ਼ਬਦਾਂ ਦੀ ਇੱਕ ਮਰਿਆਦਾ ਹੁੰਦੀ ਆ, ਉਹ ਰੱਖ। ਸਾਨੂੰ ਸਾਡੀਆਂ ਧੀਆਂ ਭੈਣਾਂ ਵੀ ਸੁਣਦੀਆਂ ਨੇ, ਮਾਵਾਂ ਵੀ ਸੁਣਦੀਆਂ।
ਕੋਈ ਨਹੀਂ, ਸਾਰੀ ਮੀਡੀਆ ਨੇ ਬੈਠੇ ਆ।
ਜਿੱਥੇ ਗੱਲ ਭਾਨੇ ਦੇ ਜ਼ਬਰ ਦੇ ਖਿਲਾਫ ਹੋ ਰਹੀ ਹੈ, ਇਹ ਕਹਿੰਦੇ 20 ਲੱਖ ਇਕੱਠਾ ਹੋਇਆ, ਸਾਨੂੰ ਕੋਈ 20 ਪੈਸੇ ਵੀ ਸਾਬਤ ਕਰ ਦੇ। ਇਹ ਕਹਿੰਦੇ ਭਾਨੇ 10,000 ਰੁਪਇਆ ਲਿਆ। ਮੈਂ ਇੰਨੇ ਸੰਗਤ ਦੀ ਗੱਲ ਕਹਿਣ ਲੱਗਿਆ, ਕੋਈ 10 ਪੈਸਿਆਂ ਦੀ ਭਾਨੇ ਨੇ ਚਾਹ ਪੀਤੀ ਹੈ ਕਿਸੇ ਤੋਂ, ਸਾਬਤ ਕਰ ਦੇ, ਸਾਡਾ ਸਿਰ ਤੁਹਾਡੇ ਜੁੱਤੀਆਂ ਹੋਣਗੀਆਂ।
ਪਰ ਖਿਆਲ ਰੱਖਿਓ, ਇਸ ਵੇਲੇ ਜਿੰਨੇ ਬੰਦੇ ਬੋਲ ਰਹੇ ਆ ਉਹ ਸਾਰੇ ਹੀ ਸਰਕਾਰ ਦੇ ਤਿਆਰ ਕੀਤੇ ਹੋਏ ਬੰਦੇ ਆ। ਉਹ ਲਗਾਤਾਰ ਇੱਕ ਪਹਿਲਾਂ ਮਾਹੌਲ ਬਣਾਉਂਦੇ ਆ ਕਿ ਲੋਕਾਂ ਨੂੰ ਉਹ ਜਿਹੀਆਂ ਗੱਲਾਂ ਕਰਦੇ, ਲੋਕਾਂ ਨੂੰ ਲੱਗਣ ਲੱਗ ਜਾਂਦਾ ਵੀ ਇਹ ਬਹੁਤ ਵੱਡੇ ਪੰਜਾਬ ਹਿਤੈਸ਼ੀ ਹੈ, ਇਹ ਕੌਮ ਦੀ, ਇਹ ਪੰਥ ਦੀ ਗੱਲ ਕਰਦੇ ਆ, ਪਰ ਬੰਦੇ ਹੁੰਦੇ ਸਰਕਾਰ ਦੇ ਆ। ਇਹ ਗੱਲ ਹੋਰ ਸੁਣਿਓ ਧਿਆਨ ਦੇ ਨਾਲ ਬਈ, ਬਹਿ ਜਾਓ ਬਈ।